ਆ ਖੜਾ ਬਾਈ ਸੁੱਖੀ। ਓਏ ਕੀ ਹਾਲ ਆ? ਟਾਈਮ ਦੀ ਕਦਰ ਝੋਟਿਆ, ਪਹਿਲੇ ਦਿਨ ਤਾਂ ਸਵਾਰੀਆਂ ਇਕੱਠੀਆਂ ਕਰਦੇ ਕਰਦੇ ਟਾਈਮ ਲੱਗ ਹੀ ਜਾਂਦਾ।
ਪੰਜਾਬ ਦੇ ਨਿੱਕੇ ਜਿਹੇ ਪਿੰਡ ਤੋਂ ਸ਼ੁਰੂ ਕੀਤਾ ਕੰਨਿਆਕੁਮਾਰੀ ਲਈ ਸਫ਼ਰ, ਚਾਰ ਹਜ਼ਾਰ ਕਿਲੋਮੀਟਰ ਪੂਰੇ ਪੈਂਤੀ ਦਿਨ ਤੇ ਸੱਤ ਸਟੇਟਾਂ ਦਾ ਇਹ ਸਫ਼ਰ, ਤੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਸਮੁੰਦਰ। ਸਮੁੰਦਰ ਦੇ ਕੰਢੇ ਕੰਢੇ ਤੇ ਚੱਲਦੇ ਗਏ, ਉਹ ਜਗ੍ਹਾ ਜਾ ਪਹੁੰਚੇ ਜਿੱਥੇ ਜਾ ਕੇ ਬਸ ਧਰਤੀ ਮੁੱਕ ਜਾਂਦੀ ਹੈ ਤੇ ਬਸ ਬਚਦਾ ਸਮੁੰਦਰ ਹੀ ਸਮੁੰਦਰ।
ਤੇ ਆਪਾਂ ਜ਼ਿੰਦਗੀ 'ਚ ਕਦੇ ਨਾ ਬੀਚ ਨਹੀਂ ਦੇਖੀ ਸੀ, ਸਾਨੂੰ ਸਾਨੂੰ ਚਾਅ ਚੜਿਆ ਪਿਆ। ਅੱਜ ਨਾ ਅਸੀਂ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਬੀਚ ਦੇਖਣ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰ ਰਿਹਾ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਜਿਹੜੇ ਮੋਟਰਸਾਈਕਲਾਂ ਤੇ ਘੁੰਮਣ ਵਾਲੇ ਸ਼ੌਕੀਨ ਹੈਗੇ, ਜ਼ਿਆਦਾਤਰ ਉਹਨਾਂ ਦੀ ਦੋ ਜਗ੍ਹਾ ਦੀ ਜਿਹੜੀ ਰਾਈਡ ਹੈਗੀ ਉਹ ਸੁਪਨਿਆਂ ਦੀ ਰਾਈਡ, ਜਿਹਨੂੰ ਡ੍ਰੀਮ ਰਾਈਡ ਕਹਿੰਦੇ ਨੇ, ਉਹ ਮੰਨਿਆ ਜਾਂਦਾ ਹੈਗਾ। ਜਾਂ ਤਾਂ ਕਿਸੇ ਵੀ ਜਗ੍ਹਾ ਤੋਂ ਚੱਲ ਕੇ ਲਦਾਖ ਪਹੁੰਚਣਾ, ਲਦਾਖ ਦਾ ਸਫ਼ਰ ਕਰਨਾ, ਤੇ ਦੂਜੀ ਜਿਹੜੀ ਰਾਈਡ ਹੈਗੀ ਉਹ ਹੈਗੀ ਕਿਸੇ ਵੀ ਜਗ੍ਹਾ ਤੋਂ ਚੱਲਣਾ ਤੇ ਆਪਦੀ ਆਖਰੀ ਮੰਜ਼ਿਲ ਹੈ ਜਿਹੜੀ ਉਹ ਕੰਨਿਆਕੁਮਾਰੀ ਨੂੰ ਮਿੱਥਣਾ। ਮਤਲਬ ਜਿਹੜੀ ਕੰਨਿਆਕੁਮਾਰੀ ਤੱਕ ਦਾ ਸਫ਼ਰ ਆ ਜਿਹੜਾ, ਉਹ ਸਭ ਤੋਂ ਜਿਹੜਾ ਹਸੀਨ ਸਫ਼ਰ ਤੇ ਸਭ ਤੋਂ ਸੋਹਣਾ ਸਫ਼ਰ ਮੰਨਿਆ ਜਾਂਦਾ ਜੇਕਰ ਤੁਸੀਂ ਮੋਟਰਸਾਈਕਲ ਤੇ ਰਾਈਡ ਦੀ ਗੱਲ ਕਰਦੇ ਹੋਗੇ। ਇਸ ਵਾਰੀ ਆਪਾਂ ਵੀ ਇੱਕ ਨਵਾਂ ਸਫ਼ਰ ਸ਼ੁਰੂ ਕਰ ਲਿਆ ਸੀ। ਇਹ ਸਫ਼ਰ ਇਹ ਮੰਨਿਆ ਨਹੀਂ ਸੀ ਕੁਝ ਵੀ ਆਪਾਂ ਕਿੱਥੇ ਤੱਕ ਜਾਣਾਗਾ, ਬਸ ਇਹ ਸੀ ਚੱਲਦੇ ਜਾਣਾ ਚੱਲਦੇ ਜਾਣਾ, ਜਾਂ ਤਾਂ ਜਿੰਨਾ ਟਾਈਮ ਮਨ ਨਹੀਂ ਅੱਕ ਜਾਂਦਾ ਤੇ ਜਾਂ ਫਿਰ ਜਿੰਨਾ ਟਾਈਮ ਜੇਬ ਦੇ ਵਿੱਚ ਭਾਨ ਨਹੀਂ ਖੜਕਣ ਲੱਗ ਜਾਂਦੀ, ਉਨਾ ਟਾਈਮ ਮੁੜਨਾ ਨਹੀਂਗਾ ਆਪਾਂ ਇਸ ਸਫ਼ਰ ਦੇ ਉੱਤੇ।
ਸਵਾ ਗਿਆਰਾਂ ਦਾ ਹੋ ਗਿਆ ਤੇ ਇਸ ਵਕਤ ਆਪਾਂ ਖੜੇ ਆ ਮਾਨਸਾ ਕੈਂਚੀਆਂ ਤੇ, ਜਿਹੜਾ ਇਹ ਸਪੋਰਟਸ ਚੌਂਕ ਵੱਜਦਾ, ਮਾਨਸਾ ਕੈਂਚੀਆਂ ਕਹਿ ਦਿੰਦੇ ਆ। ਹਰਸਿਮਰਨ ਦੀ ਵੇਟ ਕਰ ਰਹੇ ਆ, ਫੋਨ ਵੀ ਨਹੀਂ ਚੱਕਿਆ ਉਸਤਾਦ, ਆਇਆ ਵੀ ਨਹੀਂ ਹਜੇ। ਦੇਖਦੇ ਆ ਹੁਣ ਕਿੰਨਾ ਟਾਈਮ ਹੋਰ ਲੱਗਦਾ ਇੱਥੇ, ਫਿਰ ਇੱਥੋਂ ਆਪਾਂ ਸਿੱਧੇ ਲੰਘਾਂਗੇ ਸਰਦੂਲਗੜ੍ਹ ਹੁੰਦੇ ਹੋਏ ਸਰਸੇ ਨੂੰ। ਕਿ ਦਸ ਮਿੰਟ ਤੇ ਆਪਾਂ ਪਹੁੰਚ ਗਏ ਸੀ ਤੇ ਟਾਈਮ ਹੋ ਗਿਆ ਬਾਰਾਂ ਵਜੇ, ਪੰਤਾਲੀ ਮਿੰਟ ਪੂਰੇ ਲੇਟ।
ਪਹਿਲੇ ਦਿਨ ਹਜੇ ਸਫ਼ਰ ਜਿਹੜਾ ਉਹ ਸ਼ੁਰੂ ਹੀ ਕੀਤਾ ਸੀਗਾ ਤੇ ਪਹਿਲੀ ਖੌਰੇ ਦੂਜੀ ਵੀਡੀਓ ਆਪਾਂ ਬਣਾਈ ਸੀਗੀ ਹਾਂਸੀ ਦੇ ਵਿੱਚ ਹੈਗਾ, ਜਿਹਨੂੰ ਉੱਡਣਾ ਦਰਖਤ ਕਹਿ ਦਿੰਦੇ ਹੈਗੇ, ਵੀ ਦਰਖਤ ਦੇ ਜੜਾਂ ਨਹੀਂ ਹੈਗੀਆਂ ਤੇ ਹਵਾ ਦੇ ਵਿੱਚ ਲਮਕ ਰਿਹਾ ਹੈਗਾ ਵੀ ਉਹ ਚੱਲਾਗਾ। ਉਹ ਵੀਡੀਓ ਬਣਾਈ ਸੀਗੀ ਤੇ ਉਹ ਵੀਡੀਓ ਦੇ ਵਿੱਚ ਪਹਿਲੀ ਵੀਡੀਓ ਤੇ ਪਹਿਲੀ ਵੀਡੀਓ ਦੇ ਵਿੱਚ ਜਿਹੜੇ ਉਹ ਪੂਰੀ ਨੈਗੇਟਿਵਿਟੀ ਕਮੈਂਟਾਂ ਦੇ ਨਾਲ ਭਰ ਗਈ, ਲਾਲਾ ਲਾਲਾ ਹੋ ਗਈ ਪੂਰੀ। ਉਹ ਰੀਲਾਂ ਵਗੈਰਾ ਬਹੁਤ ਜ਼ਿਆਦਾ ਦੇਖੀਆਂ ਸੀ ਉਹ ਦਰਖਤ ਦੀਆਂ ਵੀ ਹਵਾ ਦੇ ਵਿੱਚ ਲਮਕਦਾ ਦਰਖਤ ਆ ਭਾਈ, ਜੜਾਂ ਹੈ ਨਹੀਂ ਉਹਦੀਆਂ, ਪਰ ਕਿਸੇ ਨੇ ਵੀਡੀਓ ਦੇਖੀ ਨਹੀਂ ਤੇ ਆਪਣੇ ਕਮੈਂਟਾਂ ਦੇ ਵਿੱਚ ਆ ਗਏ ਦੋ ਦੋ ਹੱਥ, ਤੇ ਉਹ ਕੰਮ ਹੋ ਗਿਆ। ਇਹ ਤਾਂ ਪਹਿਲੀ ਚੋਰੀ ਪਹਿਲਾ ਹੀ ਫਾਹਾ।
ਇਹ ਆਪਾਂ ਤੁਹਾਨੂੰ ਦਿਖਾਤਾ ਦਰਖਤ ਤੇ ਦੱਸਤਾ ਵੀ ਇਹ ਐ ਅੱਡ ਹੋ ਗਿਆ ਸੀ ਤੇ ਅੱਜ ਵੀ ਇਹ ਹਵਾ ਦੇ ਵਿੱਚ ਖੜਾਗਾ, ਹਲਾਏ ਤੋਂ ਹਲਦਾ ਵੀ ਆ, ਸੁੱਕਿਆ ਨਹੀਂ ਹਜੇ ਤੱਕ, ਹਰਾ ਖੜਾ। ਮੇਬੀ ਜਾਂ ਤਾਂ ਉਹਦੇ ਤੋਂ ਐਨਰਜੀ ਲੈ ਰਿਹਾ ਹੋਣਾ ਇਹ ਹਨਾ, ਸਟੈਂਡਿੰਗ ਉਹਦੇ ਕਰਕੇ ਆ ਵੀ ਹਵਾ ਦੇ ਵਿੱਚ ਉਹਦੀ ਸਪੋਰਟ ਨਾਲ ਤਣਾ ਆ ਗਿਆ ਉਧਰੋਂ ਤੇ ਇਧਰ ਇਹਦੀ, ਪਰ ਇਹ ਅਸਲੀ ਜੜ ਰਹਿ ਗਈ। ਇਹ ਚੱਕਰ ਆ, ਹਜੇ ਵੀ ਹਰਾ। ਇਹ ਤੁਹਾਨੂੰ ਸਾਰਾ ਦਿਖਾਤਾ ਆਪਾਂ ਤੇ ਹੁਣ ਇੱਥੋਂ ਆਪਾਂ ਚੱਲੇ ਆ ਰੋਹਤਕ ਨੂੰ। ਰੋਹਤਕ ਚੱਲ ਕੇ ਆਪਾਂ ਨੌਵੇਂ ਪਾਤਸ਼ਾਹ ਦਾ ਸਥਾਨ ਹੈਗਾ, ਉੱਥੇ ਅੱਜ ਦੀ ਜਿਹੜੀ ਰਾਤ ਕੱਟਾਂਗੇ। ਲਓ ਜੀ, ਆਉਂਦੇ ਸਾਰ ਭੱਜ ਗਏ ਪਰ ਬੈਗ ਬੂਗ ਲਵੇੜ ਗਏ ਮੇਰੇ ਨਾਲ ਤੇ ਆਹ ਕਾਰਵਾਈ ਪਾ ਗਿਆ।
ਬਾਂਦਰ ਭੱਜ ਤਾਂ ਗਏ ਪਰ ਲਵੇੜ ਕੇ ਨੁਕਸਾਨ ਤਾਂ ਫਿਰ ਵੀ ਕਰ ਗਏ। ਬਚੋ ਇਹਨਾਂ ਤੋਂ ਵੀ ਜਿੰਨਾ ਬਚ ਸਕਦਾ। ਕੱਬੇ ਸੁਭਾਅ ਦੇ ਮਾਲਕ ਆ ਖਾਸੇ ਕਰ ਗਏ ਆ, ਵੜ ਗਏ ਨੱਕ। ਗਲਵਜ਼ ਬਚ ਗਏ, ਗਲਵਜ਼ ਮੈਂ ਹੀ ਟੰਗ ਕੇ ਗਿਆ ਸੀ, ਮੱਥਾ ਤਾਂ ਮਾਰਿਆ ਇਹਦੇ ਤੇ ਪਰ ਖੁੱਲੀ ਨਹੀਂ ਉਹਦੇ ਤੋਂ ਇਹ ਰੱਸੀ।
ਕਮੈਂਟ ਵਾਲੀ ਜੰਗ ਜੁੰਗ ਜਿੱਤਣ ਤੋਂ ਬਾਅਦ ਦੁਬਾਰੇ ਆਪਦਾ ਸਫ਼ਰ ਸ਼ੁਰੂ ਕੀਤਾ ਤੇ ਆਗਰੇ ਦਾ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਤਾਜ ਮਹਿਲ ਦੇਖਿਆ। ਸੁਣਿਆ ਬਹੁਤ ਸੀ, ਲੇਖ ਬਹੁਤ ਲਿਖੇ ਸੀ ਤਾਜ ਮਹਿਲ ਬਾਰੇ, ਤੇ ਫਿਰ ਨਾਲ ਹੀ ਫਤਿਹਪੁਰ ਸੀਕਰੀ, ਆਗਰੇ ਦਾ ਕਿਲ੍ਹਾ, ਤਾਨਸੇਨ ਦਾ ਮਕਬਰਾ ਦੇਖਦੇ ਦੇਖਦੇ ਇੱਕ ਅਨੋਖੀ ਜਿਹੀ ਥਾਂ ਜਾ ਪਹੁੰਚੇ, ਜਿਹੜੀ ਥਾਂ ਤੁਸੀਂ ਹਰ ਰੋਜ਼ ਆਪਦੀ ਜੇਬ ਦੇ ਵਿੱਚ ਰੱਖਦੇ ਹੋ ਉਹਦੀ ਫੋਟੋ। ਤੇ ਜਾ ਕੇ ਆਪਾਂ ਦੇਖੀ ਜਿਹੜੀ ਜਗ੍ਹਾ ਦੋ ਸੌ ਰੁਪਏ ਦੇ ਨੋਟ ਦੇ ਪਿੱਛੇ ਲੱਗੀ ਹੋਈ ਹੈ।
ਤੇ ਕਿਵੇਂ ਲਿਖਿਆ, ਕਿਵੇਂ ਲਿਖਿਆ ਹੋਊ ਇਹਦੇ ਤੇ?
ਹੁਣ ਮੈਂ ਆਦੇ ਅੱਖਾਂ ਬੰਦ ਕਰ ਲਈਆਂ।
ਕਿਵੇਂ?
ਹੁਣ ਦੇਖ, ਮੈਂ ਅੱਖਾਂ ਬੰਦ ਕਰ ਲਈਆਂ, ਹੁਣ ਮੈਂ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ।
ਹਾਂ
ਇੱਥੇ ਲਿਖਿਆ ਹੋਇਆ, ਇਹ ਸਮਾਰਕ ਤਿੰਨ ਹਜ਼ਾਰ ਸਾਲ ਪੁਰਾਣਾ ਹੈ। ਆ ਇੱਥੇ ਤੱਕ ਇੱਥੇ ਤੱਕ ਇੰਨੀ ਲਾਈਨ ਬਣ ਗਈ।
ਠੀਕ ਹੈ, ਤੇ ਇੱਥੇ ਤੱਕ ਇੱਥੇ ਤੱਕ ਇੰਨੀ ਲਾਈਨ ਬਣ ਗਈ।
ਹਾਂ।
ਐਂ ਲਿਖਿਆ ਹੁੰਦਾ ਜੀ ਤੁਸੀਂ ਵੀ ਜਿਹੜੇ ਬਲਾਈਂਡ ਲੋਕ ਹੁੰਦੇ ਆ ਹਨਾ, ਉਹ ਉਹਨਾਂ ਦੀ ਜਿਹੜੀ ਸਟੱਡੀ ਹੋਈ ਹੁੰਦੀ ਆ ਉਹ ਹੱਥਾਂ ਦੇ ਨਾਲ ਹੀ ਹੋਈ ਹੁੰਦੀ ਆ, ਜਾਂ ਫਿਰ ਚੀਜ਼ ਨੂੰ ਕਿਸੇ ਨੂੰ ਵੀ ਉਹ ਫੀਲ ਕਰਕੇ ਬੋਲ ਸਕਦੇ ਆ ਕਿ। ਤੇ ਹੁਣ ਤੁਹਾਨੂੰ ਆ ਜਿਹੜੀ ਸਾਹਮਣੇ ਮੈਂ ਚੀਜ਼ ਦਿਖਾ ਰਿਹਾ ਨਾ, ਦੋ ਸੌ ਦਾ ਨੋਟ, ਤੁਸੀਂ ਮੈਨੂੰ ਪਤਾ ਹਜੇ ਤੱਕ ਆਪਦੀ ਜੇਬ ਚੋਂ ਕੱਢਿਆ ਨਹੀਂ, ਪਰ ਕੱਢ ਲਓ ਤਾਂ ਤੁਹਾਨੂੰ ਵਧੀਆ ਰਹੂਗਾ, ਜਾਂ ਫਿਰ ਕਿਸੇ ਪਾਸੇ ਆਸੇ ਪਾਸੇ ਵੀਡੀਓ ਪੌਜ਼ ਕਰਕੇ ਮੰਗ ਲਓ ਕਿਸੇ ਤੋਂ ਦੋ ਸੌ ਦਾ ਨੋਟ, ਚੰਗੇ ਰਹੇਂਗੇ। ਆਹ ਚੀਜ਼ ਦੇਖ ਲਓਗੇ, ਨਹੀਂ ਮਿਸ ਕਰ ਜਾਏਂਗੇ। ਜੇ ਤੁਹਾਡੇ ਕੋਲ ਨਹੀਂ ਹੈਗਾ, ਚਲੋ ਮੈਂ ਦਿਖਾ ਦਿੰਦਾ ਫਿਰ ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਬਾਅਦ ਚਾਂਗਾ ਵੀ ਕੀ ਚੀਜ਼ ਬਣੀ ਹੋਈ ਆ, ਕੀ ਨਹੀਂ ਬਣੀ ਹੋਈ ਇਹ। ਪਰ ਪਹਿਲਾਂ ਮੈਂ ਤੁਹਾਨੂੰ ਦੋ ਸੌ ਦਾ ਹੁਣ ਨੋਟ ਮੈਂ ਹੀ ਦਿਖਾ ਦੇਣਾ, ਤੁਸੀਂ ਤਾਂ ਕਾਹਨੂੰ ਦੇਖਣਾਗਾ। ਇਹ ਆਹ ਦੇਖੋ, ਆਹ ਹੈਗਾ ਦੋ ਸੌ ਦਾ ਨੋਟ ਤੇ ਆਹ ਸਾਹਮਣੇ ਉਹ ਥਾਂ ਜਿਹੜੀ ਦੋ ਸੌ ਦੋ ਸੌ ਦੇ ਨੋਟ ਤੇ ਜਿਹੜੀ ਜਗ੍ਹਾ ਦੀ ਫੋਟੋ ਲੱਗੀ ਹੋਈ ਆ, ਉਹ ਇਹ ਜਗ੍ਹਾ ਹੈਗੀ।
ਸਫ਼ਰ ਚੱਲਦਾ ਗਿਆ, ਥਾਵਾਂ ਆਪਾਂ ਦੇਖਦੇ ਗਏ, ਥਾਵਾਂ ਦੇਖਦੇ ਦੇਖਦੇ ਇੱਕ ਉਹ ਥਾਂ ਤੇ ਜਾ ਪਹੁੰਚੇ ਜਿੱਥੇ ਨਦੀ ਲੰਘਦੀ ਹੈਗੀ ਤੇ ਨਦੀ ਵਿਚਾਲ ਦੀ ਇੱਕ ਆਪਦੇ ਟਾਪੂ ਬਣਾਉਂਦੀ ਆ। ਦੋ ਜਗ੍ਹਾ ਤੋਂ ਸਿੱਧੀ ਨਦੀ ਆਉਂਦੀ ਹੈ, ਕੱਟ ਕੇ ਵਿਚਾਲੇ ਇੱਕ ਟਾਪੂ ਬਣਾਉਂਦੀ ਆ, ਤੇ ਉਹ ਟਾਪੂ ਦੇ ਉੱਤੇ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਆਪਣੇ ਚਰਨ ਪਾਏ ਸੀ। ਉਹਨਾਂ ਦੀ ਚਰਨ ਛੋਹ ਪ੍ਰਾਪਤ ਉਹ ਸਥਾਨ ਹੈਗਾ ਤੇ ਉੱਥੇ ਹੀ ਉਹਨਾਂ ਨੇ ਦੱਖਣੀ ਓੰਕਾਰ ਦੀ ਜਿਹੜੀ ਗੁਰਬਾਣੀ ਆ ਉਹ ਉਚਾਰੀ ਤੇ ਜਗ੍ਹਾ ਦਾ ਨਾਮ ਹੈ ਜੀ ਓਮਕਾਰੇਸ਼ਵਰ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਿਲਕੁਲ ਨਦੀ ਦਾ ਕੰਢਾ, ਨਦੀ ਵਗ ਰਹੀ ਹੈ, ਨੀਲਾ ਨੀਲਾ ਪਾਣੀ। ਤੇ
ਇੱਥੋਂ ਅੱਗੇ ਜਾਣਾ ਪੈਂਦਾ ਪੈਦਲ। ਹੁਣ ਉਹ ਪੈਦਲ ਜਾਂਦੇ ਚੱਕਰ ਕੀ ਆ ਕਿ ਇੱਥੋਂ ਤੁਹਾਨੂੰ ਨਾ ਇਹ ਜਿਹੜਾ ਪੁਲ ਪਾਰ ਕਰਨਾ ਪੈਂਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਦੋ ਨਦੀਆਂ ਦੇ ਸੰਗਮ ਦਾ ਇੱਕ ਬਣਿਆ ਹੋਇਆ ਛੋਟਾ ਜਿਹਾ ਟਾਪੂ ਕਹਿ ਲਓ ਤੁਸੀਂ। ਦੋ ਨਦੀਆਂ ਆਸੇ-ਪਾਸੇ ਵਸਦੀਆਂ, ਉਹਦੇ ਇੱਕ ਵਿਚਾਲੇ ਇਹ ਬਣਿਆ ਹੋਇਆ ਸ਼ਹਿਰ। ਹੁਣ ਇੱਥੋਂ ਨਰਮਦਾ ਨਦੀ ਦਾ ਜਿਹੜਾ ਪੁਲ ਹੈਗਾ ਉਹ ਪਾਰ ਕਰਕੇ ਆਪਾਂ ਜਾਣਾ। ਸੋ ਉਹਦੇ ਕਰਕੇ ਮੋਟਰਸਾਈਕਲਾਂ ਤੋਂ ਸਮਾਨ ਲਾਹੁਣਾ ਪੈ ਗਿਆ, ਕਿਉਂਕਿ ਇੱਧਰ ਦੀ ਅੱਗੇ ਮੋਟਰਸਾਈਕਲ ਲੰਘਦੇ ਨਹੀਂ। ਗੁਰਦੁਆਰਾ ਸਾਹਿਬ ਪਰਲੇ ਪਾਸੇ ਬਣਿਆ ਹੋਇਆ ਘਾਟ ਦੇ ਉੱਪਰ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਦੋਂ ਇੱਥੇ ਆਏ ਨੇ ਤਾਂ ਇਹਨਾਂ ਮੰਦਰਾਂ ਦੇ ਵਿੱਚ ਜਿਹੜੇ ਇੱਥੇ ਦੇ ਉਸ ਸਮੇਂ ਦੇ ਕਹਿੰਦੇ ਆ ਵੀ ਪੰਡਤ ਸੀ, ਉਹਨਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਇੱਥੇ ਵਿਚਾਰ ਵਟਾਂਦਰਾ ਕੀਤਾ ਤੇ ਜਦੋਂ ਫਿਰ ਇੱਥੇ ਹੀ ਇੱਕ ਮਹੀਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਮਕਲੀ ਮਹੱਲਾ
ਦੱਖਣੀ ਓੰਕਾਰ, ਉਹ ਸਾਰੇ ਸ਼ਬਦ ਜਿਹੜੇ ਆ ਉਹ ਗੁਰੂ ਸਾਹਿਬ ਜੀ ਨੇ ਇੱਥੇ ਉਚਾਰੇ। ਉੱਪਰੋਂ ਪੁਲ ਦੇ ਉੱਪਰੋਂ ਤੁਹਾਨੂੰ ਇੱਕ ਵਾਰੀ ਮੈਂ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਜਿਹੜਾ ਵਿਊ ਹੈਗਾ ਉਹ ਦਿਖ ਰਿਹਾ ਗੁਰਦੁਆਰਾ ਸਾਹਿਬ ਦਾ। ਤੇ ਇੱਧਰ ਇਹ ਨਰਮਦਾ ਨਦੀ ਤੇ ਸਾਹਮਣੇ ਬਣਿਆ ਹੋਇਆ ਵੱਡਾ ਡੈਮ, ਜਦੋਂ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ ਤਾਂ ਗੁਰਦੁਆਰਾ ਸਾਹਿਬ ਉਹ ਸਾਹਮਣੇ ਉੱਪਰ ਤੱਕ ਜਿਹੜਾ ਉਹ ਪਾਣੀ ਆ ਖਹਿ ਕੇ ਲੰਘਦਾ ਗਾ। ਬਾਜ਼ਾਰ ਦੇ ਵਿੱਚ ਜਦੋਂ ਆਪਾਂ ਜਾਂਦੇ ਨਾ ਬਾਜ਼ਾਰ ਬਾਜ਼ਾਰ ਦੇ ਵਿੱਚ ਇੱਥੇ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ ਬੋਰਡ, ਗੁਰਦੁਆਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਓੰਕਾਰੇਸ਼ਵਰ, ਤੇ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਮੇਲਾ ਹੋ ਰਿਹਾ। ਤੇ ਇੱਥੇ ਆ ਕੇ ਹੁਣ ਬਾਈ ਕੋਲੇ ਚਾਹ ਪੀ ਰਹੇ ਸੀ, ਬਾਈ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਇੱਥੇ ਪਤਾ ਲੱਗ ਪੁੱਛਿਆ ਇਹਨੂੰ ਬਾਈ ਨੂੰ ਵੀ ਇੱਥੇ ਚਾਹ ਇੰਨੀ ਮਹਿੰਗੀ ਕਿਉਂ, ਦਸ ਰੁਪਏ ਦੇ ਵਿੱਚ ਜਿਹੜਾ ਹਰਸਿਮਰਨ ਕੱਪ ਜਿਹਾ ਪੀ ਰਿਹਾ ਹੈਗਾ, ਆਹ ਛੋਟਾ ਕੱਪ ਜਿਹਾ ਐਡਾ ਕੁ। ਤੇ ਇਹ ਬਾਈ ਨੂੰ ਪੁੱਛਿਆ ਤਾਂ ਬਾਈ ਕਹਿੰਦਾ ਦੁੱਧ ਇੱਥੇ ਜਿਹੜਾ ਆਮ ਜਿਹੜਾ ਆਪਣੇ ਜਿਵੇਂ ਵੇਰਕਾ ਵਾਲਾ ਬਾਈ ਰੁਪਏ ਦਾ ਪੈਕਟ, ਤੇਈ ਰੁਪਏ ਦਾ ਪੈਕਟ ਆ ਨਾ ਯੈਲੋ ਵਾਲਾ, ਆ ਪੈਕਟ ਦੇ ਹਿਸਾਬ ਨਾਲ ਗੱਲ ਕਰੀਏ ਜੇ ਆਪਾਂ, ਚਲੋ ਲੀਟਰ ਆਪਾਂ ਕਹਿ ਦਿੰਦੇ ਹਾਂ ਪੰਜਾਹ ਰੁਪਏ ਲੀਟਰ ਲਾ ਲੈਂਦੇ ਹਾਂ, ਵਧੀਆ ਕੁਆਲਿਟੀ ਵਾਲਾ ਪੰਜਾਹ ਰੁਪਏ ਲੀਟਰ ਆਪਾਂ ਨੂੰ ਦੁੱਧ ਮਿਲ ਜਾਂਦਾ ਪੰਜਾਬ ਦੇ ਵਿੱਚ। ਪਰ ਇੱਥੇ ਪਝੱਤਰ ਤੋਂ ਲੈ ਕੇ ਅੱਸੀ ਰੁਪਏ ਵਿੱਚ ਆਮ ਜਿਹੜਾ ਪੀਲੇ ਵਾਲਾ ਪੈਕਟ ਮਿਲਦਾ ਨਾ, ਜਿਵੇਂ ਉੱਥੇ ਜਮਾਂ ਲੋ ਕੁਆਲਿਟੀ ਵਾਲਾ ਜਿਹੜਾ ਹੁੰਦਾ ਗਾ ਉਹ ਉੱਥੇ ਸੱਤਰ ਤੋਂ ਪਝੱਤਰ ਰੁਪਏ ਦੇ ਵਿੱਚ ਮਿਲਦਾ, ਇੱਥੇ ਅੱਸੀ ਪਚਾਸੀ ਰੁਪਏ ਤੱਕ ਜਿਹੜਾ ਦੁੱਧ ਦਾ ਰੇਟ ਆ ਉਹ ਆ। ਸੋ ਤਾਂ ਕਰਕੇ ਸ਼ਾਇਦ ਹੋ ਸਕਦਾ ਜਿਹੜੇ ਆਪਣੇ ਪੰਜਾਬੀਆਂ ਨੇ ਇੱਥੇ ਆ ਕੇ ਵੱਡੇ ਵੱਡੇ ਖੋਲ੍ਹੇ ਆ ਫਾਰਮ ਦੁੱਧ।
ਕਈ ਥਾਵਾਂ ਨੂੰ ਦੂਰੋਂ ਵੀ ਦੇਖ ਕੇ ਲੰਘੇ ਜਿਹੜੀਆਂ ਲੱਗੀਆਂ ਕੋਈ ਦੇਖਣ ਵਾਲੀਆਂ ਹੈ ਨਹੀਂ, ਤੇ ਕਈ ਥਾਵਾਂ ਅਜਿਹੀਆਂ ਵੀ ਸੀਗੀਆਂ ਜਿਨ੍ਹਾਂ ਦੇ ਬਾਰੇ ਪਹਿਲਾਂ ਪੂਰਾ ਪਤਾ ਕੀਤਾ ਨਹੀਂ ਵੀ ਲੱਭ ਰਹੀਆਂ ਸੀ, ਤਾਂ ਉਹਨਾਂ ਨੂੰ ਲੱਭਿਆ, ਦੇਖਿਆ ਜਾ ਕੇ ਤੇ ਤੁਹਾਡੇ ਨਾਲ ਵੀਡੀਓ ਸਾਂਝੀਆਂ ਕੀਤੀਆਂ। ਇਸ ਸਫ਼ਰ ਦੇ ਵਿੱਚ ਸਾਡਾ ਜਿਹੜਾ ਮੰਤਵ ਸੀਗਾ ਕੱਲ, ਇਸ ਸਫ਼ਰ ਦੇ ਵਿੱਚ ਜਿਹੜਾ ਸਾਡਾ ਮੰਤਵ ਸੀ ਉਹ ਇਹ ਨਹੀਂ ਸੀਗਾ ਕੱਲਾ ਆਪਾਂ ਘੁੰਮਣ ਘੁਮਾਉਣ ਵਾਲੀਆਂ ਜਗ੍ਹਾ ਦੇਖੀਏ, ਸੋਹਣੀਆਂ ਸੋਹਣੀਆਂ ਸਰਕਾਰੀ ਬਣਾਈਆਂ ਹੋਈਆਂ ਥਾਵਾਂ ਦੇਖੀਏ ਜਾਂ ਕਿਲੇ ਵਗੈਰਾ ਦੇਖੀਏ। ਅਸੀਂ ਕੋਸ਼ਿਸ਼ ਇਹ ਕਰ ਰਹੇ ਸੀ ਕਿ ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ ਜਿੰਨੇ ਵੀ ਸਥਾਨ ਹੋਣ, ਕਿਉਂਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀਆਂ ਉਦਾਸੀਆਂ ਉਹਨਾਂ ਦੇ ਬਾਬਤ ਲਗਾਤਾਰ ਅਸੀਂ ਪੜ੍ਹ ਰਹੇ ਸੀ, ਸਥਾਨ ਲੱਭ ਰਹੇ ਸੀਗੇ, ਸਥਾਨਾਂ ਦੇ ਦਰਸ਼ਨ ਕਰਵਾ ਰਹੇ ਸੀਗੇ। ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਇੱਧਰ ਉਦਾਸੀ ਕੀਤੀ ਆ, ਅੱਗੇ ਸਾਊਥ ਦੇ ਵਿੱਚੋਂ ਹੁੰਦੇ ਹੋਏ ਸ਼੍ਰੀਲੰਕਾ ਗਏ ਨੇ ਤੇ ਉਹਨਾਂ ਦੇ ਸਥਾਨ ਬਣੇ ਹੋਏ ਨੇ। ਉਹਨਾਂ ਸਥਾਨਾਂ ਦੇ ਵਿੱਚ ਬਹੁਤ ਸਾਰੇ ਸਥਾਨ ਇਦਾਂ ਦੇ ਵੀ ਆ, ਜੇਕਰ ਸਮਾਂ ਰਹਿੰਦੇ ਨਾ ਬਚਾਏ ਗਏ ਜਾਂ ਆਉਣ ਵਾਲੇ ਇਤਿਹਾਸ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਨਾ ਉਹ ਆਪਾਂ ਨੂੰ ਸਥਾਨ ਦੇਖਣ ਨੂੰ ਮਿਲਣ ਤੇ ਨਾ ਉਹਨਾਂ ਸਥਾਨਾਂ ਦੇ ਬਾਬਤ ਜਿਹੜੇ ਇਤਿਹਾਸ ਦੇ ਵਰਕਿਆਂ ਦੇ ਉੱਤੇ ਉਹਨਾਂ ਦਾ ਨਾਮ ਲਿਖਿਆ ਹੋਇਆ ਉਹ ਵੀ ਦੇਖਣ ਨੂੰ ਸ਼ਾਇਦ ਹੀ ਮਿਲੇ। ਇਸ ਵਕਤ ਆਪਾਂ ਉਸ ਸਥਾਨ ਦੇ ਉੱਪਰ ਪਹੁੰਚ ਗਏ ਹਾਂ, ਲੱਭਦੇ ਲੱਭਦੇ ਵੈਲੋਰੇ ਦੇ ਵਿੱਚ ਆ ਇਹ। ਕਿਸੇ ਸਮੇਂ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਜਿਹੜੇ ਭਾਈ ਹੁਣ ਉਹ ਸਾਹਮਣੇ ਖੜੇ ਆ ਨਾ, ਮਦਨ ਸਿੰਘ ਇਹਨਾਂ ਦਾ ਨਾਮ ਹੈ। ਪੂਰਵਜ ਕਹਿੰਦੇ ਇਹਨਾਂ ਦੇ ਇੱਥੇ ਜਿਹੜੇ ਆਏ ਸੀ ਤੇ ਇੱਥੇ ਕਿਸੇ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ। ਅੱਜ ਵੀ ਜਦੋਂ ਵੀ ਇਹ ਕੋਈ ਸ਼ੁਭ ਕੰਮ ਕਰਦੇ ਆ ਤਾਂ ਇੱਥੇ ਪਹਿਲਾਂ ਅਰਦਾਸ ਹੁੰਦੀ ਹੈ, ਅਰਦਾਸ ਤੋਂ ਬਾਅਦ ਹੀ ਇਹਨਾਂ ਦੇ ਵਿਆਹ ਜਾਂ ਘੋੜੀ ਚੜ੍ਹਨ ਤੋਂ ਪਹਿਲਾਂ ਅਰਦਾਸ ਹੁੰਦੀ ਹੈ। ਅੱਜ ਦੀ ਘੜੀ ਜੇਕਰ ਇਹਦੀ ਛੱਤ ਹੈਗੀ ਉਹ ਤਾਂ ਬਿਲਕੁਲ ਗਿਰ ਚੁੱਕੀ ਹੈਗੀ, ਹੁਣ ਉੱਪਰ ਬਸ ਪਿੱਪਲ ਆ, ਪਿੱਪਲ ਖੜਾ ਗਾ ਜਿਹੜਾ ਇਹਨੂੰ ਛਾਂ ਦੇ ਰਿਹਾ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ, ਇੱਥੇ ਥੜਾ ਬਣਿਆ ਹੁੰਦਾ ਸੀਗਾ ਜਿੱਥੇ ਪ੍ਰਕਾਸ਼ ਹੁੰਦਾ ਸੀ, ਉਵੇਂ ਥੜੇ ਦੇ ਉੱਪਰ ਗੁਰੂ ਮਹਾਰਾਜ ਦਾ ਪ੍ਰਕਾਸ਼ ਇਹਨਾਂ ਦੇ ਮਾਤਾ ਜੀ ਹੁੰਦੇ ਸੀ ਜਿਹੜੇ ਪਾਠ ਕਰਦੇ ਹੁੰਦੇ ਸੀ। ਜਿਵੇਂ ਪੀੜ੍ਹੀ ਦਰ ਪੀੜ੍ਹੀ ਹੈਗੀ ਜਿਹੜੀ ਚੱਲੀ ਹੁੰਦੀ, ਜਿਵੇਂ ਆਪਾਂ ਤੁਹਾਨੂੰ ਕੱਲ ਤਿਰੂਪਤੀ ਦੇ ਵਿੱਚ ਦਿਖਾਇਆ ਸੀ ਸਥਾਨ, ਤਿਰੂਪਤੀ ਦੇ ਵਿੱਚ ਵੀ ਉਵੇਂ ਹੁੰਦਾ ਸੀ ਕਿ ਉਹਨਾਂ ਦੀ ਜਿਹੜੀ ਪੀੜ੍ਹੀ ਦਰ ਪੀੜ੍ਹੀ ਜੋ ਅੱਗੇ ਦੀ ਅੱਗੇ ਚੱਲਿਆ ਆ ਰਿਹਾ ਉਵੇਂ ਉਹ ਪਾਠ ਕਰ ਰਹੇ ਨੇ। ਚਲੋ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਆ, ਪਰ ਇਹ ਸਥਾਨ ਯੋਗ ਨਹੀਂ ਸੀ ਕਿ ਗੁਰੂ ਮਹਾਰਾਜ ਦਾ ਪ੍ਰਕਾਸ਼ ਇੱਥੇ ਕੀਤਾ ਜਾ ਸਕੇ। ਇਹ ਗੁਰਦੁਆਰਾ ਸਾਹਿਬ ਹੁਣ ਅਲੋਪ ਹੋ ਚੁੱਕਿਆ ਹੈਗਾ। ਦਰਸ਼ਨ ਮੇਲਾ ਆਪਾਂ ਤੁਹਾਨੂੰ ਕਰਵਾਉਂਦੇ ਹਾਂ ਤਾਂ ਕਿ ਕਿਸੇ ਦੀ ਕਿਸੇ ਕੋਲ ਇਹ ਜਿਹੜੀ ਵੀਡੀਓ ਪਹੁੰਚੇ ਉਹ ਮਿਲਦਾ। ਭਾਸ਼ਾ ਵਿਭਾਗ ਦੀਆਂ ਕਿਤਾਬਾਂ ਪ੍ਰਕਾਸ਼ਿਤ ਹੋਈਆਂ ਜਿਨ੍ਹਾਂ ਵਿੱਚ ਵਲੋਰੇ ਸਿਟੀ ਦਾ ਜ਼ਿਕਰ ਆ, ਤੇ ਇੱਥੇ ਥੜਾ ਹੁੰਦਾ ਸੀ, ਥੜਾ ਸਾਹਿਬ ਹੁੰਦਾ ਸੀ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ।
Paratha,
Paratha rate price how much? ਕਿੰਨੇ ਕਿੰਨੇ ਦਾ ਕਿੰਨੇ ਦਾ?
Two piece sixty.
ਦੋ ਪੀਸ ਕਰਕੇ ਦੇ ਦੇਣਗੇ, ਤੁਹਾਨੂੰ ਕੱਟ ਕੇ ਸੱਠ ਦਾ। ਬਾਈ ਨਾਲ ਦੋ ਤਿੰਨ ਮਿੰਟ ਮੱਥਾ ਮਾਰਨ ਤੋਂ ਬਾਅਦ ਹੁਣ ਬਾਈ ਨੇ ਬਸ ਇੱਕ ਚੀਜ਼ ਅਸੀਂ ਫਾਈਨਲ ਕਰਤੀ ਸੀ, ਗਦਾਵਾ ਗਦਾਵਾ ਕਹੀ ਜਾਂਦਾ ਸੀ। ਅਸੀਂ ਕਿਹਾ ਚੱਲ ਵੈਜੀਟੇਰੀਅਨ ਆ ਪਿਓਰ, ਦੇਖ ਲੈਂਦੇ ਹਾਂ ਕੀ ਮੰਗਾਊ। ਗਦਾਵਾ ਮੰਗਾਇਆ ਤਾਂ ਚੌਲ ਆ, ਦਾਲ ਦੇ ਵਿੱਚ ਹੀ ਪਾ ਕੇ ਦਿੱਤੇ ਹੋਏ ਚੌਲ, ਨਾਲ ਪਾਪੜ ਤੇ ਨਾਲ ਇੱਕ ਕੌਲੀ ਸਬਜ਼ੀ ਇਹਦੀ ਗਾਜਰਾਂ ਦੀ ਹੋਵੇ, ਗਾਜਰਾਂ ਦੀ ਸਬਜ਼ੀ, ਤੇ ਹੁਣ ਪਿਆਜ਼ ਮੰਗਾਏ ਸੀ ਬਾਈ ਤੋਂ ਸਲਾਦ।
ਹਾਂ, ਸ਼ੁਕਰੀਆ, thank you.
ਇਹਨਾਂ ਸਥਾਨਾਂ ਦੇ ਨਾਲ ਨਾਲ ਨਾ ਜਿਵੇਂ ਸਾਊਥ ਦੇ ਵਿੱਚ ਜਾਈ ਜਾ ਰਹੇ ਸੀ, ਇਹ ਨਹੀਂ ਸੀ ਆਪਾਂ ਪੰਜਾਬ ਤੋਂ ਦੂਰ ਹੋਈ ਜਾਂਦੇ ਹਾਂ ਹਨਾ, ਪੰਜਾਬ ਦਾ ਇਤਿਹਾਸ ਜਾਂ ਫਿਰ ਉਧਰਲੇ ਪਾਸੇ ਸਾਡੇ ਨਾਲ ਪੰਜਾਬ ਦੇ ਨਾਲ ਜੁੜੀਆਂ ਜਗ੍ਹਾਵਾਂ ਨਾ ਹੋਣ, ਸਥਾਨ ਨਾ ਹੋਣ, ਲੋਕ ਨਾ ਵਸਣ, ਇਹ ਕੁਝ ਨਹੀਂ ਸੀਗਾ। ਜਿਵੇਂ ਜਿਵੇਂ ਤੁਸੀਂ ਸਾਊਥ ਦੇ ਵਿੱਚ ਜਾਏਗੇ ਤੁਹਾਨੂੰ ਇਦਾਂ ਦਾ ਇਤਿਹਾਸ ਮਿਲਦਾ ਜਾਊਗਾ ਜਿਹਦੇ ਬਾਰੇ ਪੰਜਾਬ ਦੇ ਵਿੱਚ ਆਪਾਂ ਕਦੇ ਜ਼ਿਕਰ ਹੀ ਨਹੀਂ ਕਰਦੇ। ਭਾਵੇਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਇਹ ਉਹ ਸਥਾਨ ਹੋਣ ਜਿਨ੍ਹਾਂ ਦੀ ਕਦੇ ਵੀ ਆਪਣੇ ਨਾ ਤਾਂ ਕਿਸੇ ਸਰਕਾਰ ਨੇ, ਨਾ ਕਿਸੇ ਕਮੇਟੀ ਨੇ, ਨਾ ਹੀ ਕਿਸੇ ਹੋਰ ਸੰਸਥਾਵਾਂ ਨੇ ਸੰਭਾਲ ਲਈ। ਇਦਾਂ ਦੇ ਬਹੁਤ ਸਾਰੇ ਸਥਾਨ ਆ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੈਰਾਨੀ ਜਾ ਕੇ ਜਦੋਂ ਹੈਦਰਾਬਾਦ ਪਹੁੰਚਦੇ ਹਾਂ ਅਸੀਂ ਤਾਂ ਉੱਥੇ ਜਾ ਕੇ ਦੇਖਿਆ ਸਿੱਖ ਛਾਉਣੀਆਂ। ਸਿੱਖ ਛਾਉਣੀਆਂ ਦੇ ਵਿੱਚ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੈਨਾ ਦੇ ਲੋਕ ਅੱਜ ਵੀ ਉੱਥੇ ਰਹਿੰਦੇ ਨੇ। ਉਹਨਾਂ ਨੂੰ ਅੱਜ ਵੀ ਉੱਥੇ ਸਿੱਖ ਛਾਉਣੀਆਂ ਕਿਹਾ ਜਾਂਦਾ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਕਿਹਾ ਜਾਂਦਾ ਹੈ। ਉਹ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਉਸ ਰਾਜ ਦੀ ਉਡੀਕ ਕਰਦੇ ਨੇ ਜਦੋਂ ਉਹ ਪੰਜਾਬ ਵਾਪਸੀ ਕਰ ਸਕਣ। ਤੇ ਉੱਥੇ ਜਾ ਕੇ ਜਿਵੇਂ ਇਤਿਹਾਸ ਪਤਾ ਲੱਗਦਾ ਤਾਂ ਉਹ ਇੱਕ ਵੱਖਰਾ ਹੀ ਇਤਿਹਾਸ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੋਂ ਹੈਦਰਾਬਾਦ ਦੇ ਨਿਜ਼ਾਮ ਵਾਸਤੇ ਹਨਾ ਆਪਣੀਆਂ ਫੌਜਾਂ ਭੇਜੀਆਂ ਸੀਗੀਆਂ।
ਫੇਰ ਦੱਸਦਾ, ਇੱਥੇ ਲੱਗਿਆ ਹੋਇਆ board Maharaja of Punjab, Maharaja of Lahore, Shere Punjab, ਸਰਕਾਰੀ ਵਾਲਾ ਸਰਕਾਰ ਖਾਲਸਾ ਜੀ, Lord of Five River Singh Sahib Maharaja Ranjit Singh. ਤੇ ਇੱਧਰ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਮੇਨ ਗੇਟ ਆ, ਗੁਰਦੁਆਰਾ ਸਾਹਿਬ ਬਾਰਾਮੂਲਾ ਸਿੱਖ ਛਾਵਣੀ, ਇੱਕ ਇਹ ਸਿੱਖਾਂ ਦੀ ਛਾਉਣੀ ਦਾ ਗੁਰਦੁਆਰਾ ਸਾਹਿਬ ਆ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਫੌਜ ਆ ਉਹਦੀ ਛਾਉਣੀ ਸੀ ਇੱਥੇ। ਕਿਵੇਂ ਇਹ ਛਾਉਣੀ ਪਹੁੰਚਦੀ ਆ, ਹੁਣ ਗੁਰਦੁਆਰਾ ਸਾਹਿਬ ਵਿਖੇ ਆਪਾਂ ਚੱਲਦੇ ਆ ਤੇ ਉੱਥੇ ਚੱਲ ਕੇ ਤੁਹਾਨੂੰ ਆਪਾਂ ਇਤਿਹਾਸ ਤੇ ਨਾਲ ਇਹ ਜਗ੍ਹਾ ਬਾਰੇ ਦੱਸਦੇ ਆ। ਤੇ ਇਹ ਚੀਜ਼ ਮੈਂ ਤੁਹਾਨੂੰ ਇੱਥੇ ਕਲੀਅਰ ਕਰਦਾ, ਤੁਸੀਂ ਪੰਜਾਬ ਦੇ ਵਿੱਚ ਬੜਾ ਦੇਖਿਓ ਮਹਾਰਾਜਾ ਰਣਜੀਤ ਸਿੰਘ ਦਾ ਆਪਣੇ ਪੰਜਾਬ ਦੇ ਵਿੱਚ ਰਾਜ ਰਿਹਾ, ਤੇ ਇਦਾਂ ਦਾ ਕਦੇ ਵੀ ਤੁਹਾਨੂੰ ਬੋਰਡ ਜਿਹੜਾ ਪੰਜਾਬ ਦੇ ਵਿੱਚ ਨਹੀਂ ਲੱਗਿਆ ਮਿਲਦਾ, ਜਿਹੜੀ ਇਹ ਸਾਡੇ ਪੰਜਾਬ ਦੀ ਤਰਾਸਦੀ ਹੈਗੀ।
ਵਕਤ ਆਪਾਂ ਖੜੇ ਹਾਂ ਅੱਜ ਹੈਦਰਾਬਾਦ ਦੇ ਵਿੱਚ, ਸਫ਼ਰ ਦਾ ਆਪਣਾ ਹੈਗਾ ਇਹ ਅਠਾਰਵਾਂ ਦਿਨ।
ਇਸ ਜਗ੍ਹਾ ਦੇ ਉੱਪਰ ਆ ਕੇ ਬੈਠੀਆਂ ਸਨ, ਪੰਦਰਾਂ ਸੌ ਦੇ ਤਕਰੀਬਨ ਜਿਹੜੀ ਫੌਜ ਹੈਗੀ ਉਹ ਆਈ ਸੀ। ਅੱਜ ਵੀ ਹੁਣ ਆਪਣੇ ਇੱਥੇ ਮਿਲਦੇ ਹੈਗੇ। ਤਾਂ ਇਹ ਆਪਣੇ ਮਾਲਵੇ ਏਰੀਏ ਦੇ ਜ਼ਿਆਦਾਤਰ ਆਪਾਂ ਕਹਿੰਦੇ ਹਾਂ ਰਣਜੀਤ ਸਿੰਘ ਜੀ ਦਾ ਰਾਜ ਪਰਾਂ ਸੀਗਾ, ਪਰ ਉਹਨਾਂ ਦੀ ਫੌਜ ਸੀ ਜਿਹੜੀ ਜਿਵੇਂ
ਪਿੱਛੇ ਆਪਾਂ ਨੂੰ ਵੀ ਦੱਸਿਆ ਮੈਂ ਮਿਲਿਆ ਕਿ ਬਾਈ ਬਠਿੰਡੇ ਤੋਂ ਮਿਲਿਆ ਹਨਾ ਇੱਕ ਉਹਨਾਂ, ਮਤਲਬ ਪਿੱਛੇ ਪਿਛੋਕੜ ਉਹਨਾਂ ਦਾ ਬਠਿੰਡੇ ਦਾ ਅਠਾਰਾਂ ਸੌ ਬੱਤੀ ਦੇ ਵਿੱਚ। ਫਿਰ ਇੱਥੇ ਜਿਵੇਂ ਤੁਹਾਨੂੰ ਦੱਸਿਆ ਸਾਰੇ ਇਹ ਆ ਗਏ ਸੀ। ਤੇ ਇੱਧਰ ਇਹ ਗੁਰਦੁਆਰਾ ਸਾਹਿਬ ਆ, ਪੁਰਾਤਨ ਗੁਰਦੁਆਰਾ ਸਾਹਿਬ ਬਰਮਬਾਲਾ। ਇੱਥੇ ਹੁਣ ਨਾਲ ਨਾਲ ਥੋੜਾ ਸ਼ਿਕਵਾ ਜਿਹਾ ਵੀ ਹੋਣ ਲੱਗ ਜਾਂਦਾਗਾ। ਸ਼ਿਕਵਾ ਸਾਰਿਆਂ ਤੇ ਆ ਉਹ, ਕਿਉਂਕਿ ਜਿਵੇਂ ਜਿਵੇਂ ਆਪਾਂ ਸਾਊਥ ਕਿਤੇ ਵੀ ਇੰਡੀਆ ਦੇ ਵਿੱਚ ਘੁੰਮੇ ਆ, ਪੰਜਾਬ ਤੋਂ ਜਿਵੇਂ ਦੂਰ ਹੋਈ ਗਏ ਆ, ਪੰਜਾਬੀ ਬਸੇ ਜ਼ਰੂਰ ਆ ਜਾ ਕੇ, ਉਹ ਕਿਵੇਂ ਵੀ ਬਸੇ। ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਬਹੁਤ ਸਾਰੀਆਂ ਜਿਹੜੀਆਂ ਉਹ ਆਊਟ ਆਫ ਪੰਜਾਬ ਵਸੀਆਂ ਹੋਈਆਂ ਨੇ। ਪਰ ਇੱਕ ਚੀਜ਼ ਦਾ ਸ਼ਿਕਵਾ ਇਹ ਸੀ ਕਿ ਉਹਨਾਂ ਦੇ ਤੱਕ ਅਸੀਂ ਆਪਣੀ ਜਿਹੜੀ ਜ਼ਬਾਨ ਆ ਗਈ ਹਨਾ, ਪੰਜਾਬੀ ਜ਼ਬਾਨ ਆ, ਉਹ ਨਹੀਂ ਪਹੁੰਚਾ ਪਾਏ। ਹੁਣ ਨਾ ਤਾਂ ਉਹਦੇ ਵਿੱਚ ਸਾਡੀ ਪੰਜਾਬੀ ਯੂਨੀਵਰਸਿਟੀ ਨੇ ਕੋਈ ਐਫਰਟ ਮਾਰਿਆ ਹੋਣਾ, ਕਿਉਂਕਿ ਭਾਸ਼ਾ ਦੇ ਆਧਾਰ ਤੇ ਬਣਾਈ ਹੋਈ ਇਹ ਯੂਨੀਵਰਸਿਟੀ ਸੀ। ਉਹ ਸਾਰਾ ਕੁਝ ਸੀਗਾ, ਉਹ ਸ਼ਿਕਵੇ ਸੀਗੇ, ਨਾਲ ਨਾਲ ਕੁਝ ਬਹੁਤ ਸਾਰਾ ਦਿਮਾਗ ਦੇ ਵਿੱਚ ਚੱਲੀ ਜਾਂਦਾ ਸੀ। ਤੇ ਪਰ ਅਸੀਂ ਹੁਣ ਸਾਊਥ ਦੇ ਵਿੱਚ ਦਾਖਲ ਹੋ ਚੁੱਕੇ ਸੀਗੇ ਤੇ ਸਾਊਥ ਹੁਣ ਆਪਣੀ ਖੂਬਸੂਰਤੀ ਦਿਖਾਉਣ ਲੱਗ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਊਥ ਦਾ ਪਹਿਲਾ ਵਲੌਗ ਅੱਜ ਹਾਜ਼ਰ ਆ ਜੀ। ਸਾਊਥ ਦਾ ਪਹਿਲਾ ਵਲੌਗ ਬਣਾਉਣ ਲੱਗਿਆ। ਸਾਊਥ ਦੇ ਵਿੱਚ ਉਹਦਾ ਐਂਟਰ ਤਾਂ ਹੋ ਗਏ ਸੀ, ਪਰ ਜਿਹੜਾ ਟਿਪੀਕਲ ਸਾਊਥ ਆ ਉਹਦੇ 'ਚ ਅੱਜ ਐਂਟਰ ਹੋਇਆ ਆਪਾਂ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਜੇ ਇੱਥੇ ਹੁਣ ਆਪਾਂ ਪਹੁੰਚ ਗਏ ਨਾ, ਚਿਪਸ ਤੇ ਚਾਹ ਪੀ ਰਹੇ ਹਾਂਗੇ, ਚਿਪਸ, ਕਿਉਂਕਿ ਹੋਰ ਕੁਝ ਖਾਣ ਨੂੰ ਮਿਲਿਆ ਨਹੀਂ। ਤੇ ਇੱਥੇ
ਜਿਹੜੀ ਆਂਟੀ ਦੀ ਦੁਕਾਨ ਤੇ ਬੈਠੀ, ਉਹ ਦੁਕਾਨ ਆਂਟੀ ਸਾਨੂੰ ਪੱਚਾ ਕਹਿ ਕੇ ਗਈ ਆ। ਹੁਣ ਹੁਣ ਸਾਨੂੰ ਪੱਚੇ ਦਾ ਮਤਲਬ ਇਹ ਨਹੀਂ ਪਤਾ ਜੀ ਬੈਠੋ ਕਿ ਜਾਓ,
ਉਹ ਦੁਕਾਨ ਛੱਡ ਕੇ ਬਾਗੀ ਆ।
ਤੇ ਸਾਨੂੰ ਕਹਿੰਦੀ ਪੱਚਾ।
ਸਾਨੂੰ ਐ ਲੱਗਿਆ ਵੀ ਸਾਨੂੰ ਕਹਿ ਕੇ ਕਿ ਵੀ ਦੁਕਾਨ ਦੀ ਨਿਗਾਹ 'ਚ ਰੱਖਿਓ। ਇੱਥੇ ਹੁਣੀ ਹੁਣ ਸਾਡੇ ਤੇਲਗੂ ਤੇ ਹਿੰਦੀ ਪੰਜਾਬੀ ਦੇ ਸਿੰਘ ਫਸ ਕੇ ਹਟੇ ਆ। ਮਸਾਂ ਉਹਨੂੰ ਅਸੀਂ ਪੁੱਛਿਆ ਵੀ ਕਿੰਨੇ ਰੁਪਏ ਹੋ ਗਏ ਚਾਹ ਦੇ। ਤੇ ਉਹ ਸਾਊਥ ਦਾ ਅੱਜ ਇਹ ਪਹਿਲਾ ਮੰਦਰ ਦਿਖਾ ਰਿਹਾ।
ਹੂੰ ਹੋਰ
ਪਹਿਲੇ ਮੰਦਰ 'ਚ ਸਾਡਾ ਇਹ ਹਾਲ ਆਗਾ, ਮਤਲਬ ਪਹਿਲੀ ਜਗ੍ਹਾ ਦੇ ਵਿੱਚ ਐਂ ਐਂ ਜੇ ਕਹੇਗੀ, ਹੁਣ ਪਤਾ ਨਹੀਂ ਕੀ ਕਹੇਗੀ ਜਦੋਂ ਆਊਗੀ ਦੁਬਾਰੇ ਸਿੰਘ ਫਸਣਗੇ, ਮੈਂ ਤੁਹਾਨੂੰ ਫੇਰ ਦਿਖਾਉਂਦਾ।
ਪੜਕਿੱਚਾ ਉਹਦਾ ਪੜਕਿੱਚਾ ਇੰਜ ਪਈ ਪਿਚਕਾ ਐ ਕਹੇਗੀ। ਸਮਾਨ ਖੜਾ ਇੱਧਰ, ਕੁਰਕੁਰੇ, ਬਿਸਕੁਟ ਜਾਂ ਹੋਰ ਇਡਲੀ ਸਾਂਬਰ ਡੋਸੇ ਸਾਰੇ ਐ ਮਿੱਟੀ ਮਸਾਲੇ ਨਾਲ ਭਰਤੇ।
ਭਰ ਗਿਆ ਉਹ ਦੇਖੋ, ਉਹ ਨਹੀਂ ਜਿਹੜੀਆਂ ਉਹ ਕੜਾਈਆਂ ਜਿਹੀਆਂ ਬਾਹਰੇ ਪਈਆਂ ਸੀ ਤੇਲ ਵਾਲੀਆਂ, ਹੁਣ
ਆ ਕੜਾਹੀਆਂ ਜਿਹੀਆਂ ਪਈਆਂ ਨੇ ਤੇ ਤਲਣ ਵਾਲੀਆਂ, ਉਹ ਸਾਰੀਆਂ ਇਹਦੇ ਨਾਲ ਭਰਤੀਆਂ।
ਇੱਕ ਵਰੋਲਾ ਸੀ ਲੰਘ ਗਿਆ, ਆਪਣੇ ਮੋਟਰਸਾਈਕਲ ਹੀ ਭਰ ਗਿਆ।
ਤੇ ਆਹ ਥਾਂ ਦੇ ਉੱਤੇ ਆਪਾਂ
ਸਾਊਥ ਦੇ ਵਿੱਚ ਆਪਾਂ ਦਾਖਲ ਹੋ ਗਏ ਸੀ। ਸਾਊਥ ਦੇ ਰੀਤੀ ਰਿਵਾਜ, ਇੱਥੋਂ ਦੇ ਕਲਚਰ, ਇੱਥੋਂ ਦੇ ਮੰਦਿਰ, ਇਹ ਸਾਰਾ ਕੁਝ ਆਪਾਂ ਫਿਲਮਾਂ ਦੇ ਵਿੱਚ ਦੇਖਿਆ ਸੀ, ਪਰ ਆਪਾਂ ਅਸਲ ਦੇ ਵਿੱਚ ਇਹਨਾਂ ਤੋਂ ਬਹੁਤ ਅਣਜਾਣ ਸੀਗੇ। ਬਹੁਤ ਜਿਹੜਾ ਸੋਹਣਾ ਰੰਗ ਆ ਉਹ ਸਾਊਥ ਦਿਖਾਈ ਜਾ ਰਿਹਾ ਸੀ ਆਪਦਾ।
ਵਾਰੀ ਮੈਂ ਬਹਿ ਜਾਣਾ, ਬਾਅਦ ਚੋਂ ਤੂੰ ਬਹਿ ਜੀ। ਹੁਣ ਸਿੱਧੂ ਨੂੰ ਲਾਈਨ ਚ ਲਾਤਾ ਤੇ ਸਾਡੇ ਪਿੱਛੇ ਹੀ ਬਹੁਤ ਦੂਰ ਤੱਕ ਲਾਈਨ ਲੱਗ ਗਈ।
ਤਾਂ ਸਾਊਥ ਵਾਲੇ ਜਿਹੜੇ ਉਹ ਅੱਡ ਅੱਡ ਫੂਡ ਖਾਂਦੇ ਆ ਵੀ ਸਵੇਰੇ ਜਿਵੇਂ ਇਡਲੀ ਉਡਲੀ ਖਾ ਲੈਂਦੇ ਆ ਹਨਾ, ਪਰ ਆਪਣਾ ਹਿਸਾਬ ਉਹੀ ਆ ਜਿਵੇਂ ਆਪਾਂ ਨੂੰ ਘਰੇ ਤੜਕੇ ਵੀ ਰੋਟੀ ਚਾਹੀਦੀ ਹੁੰਦੀ, ਆਥਣੇ ਵੀ ਰੋਟੀ ਚਾਹੀਦੀ ਹੁੰਦੀ ਆ। ਰਾਤ ਵੀ ਆਪਾਂ ਡੋਸਾ ਖਾ ਕੇ ਗਏ ਸੀ, ਹੁਣ ਵੀ ਡੋਸਾ ਹੀ ਖਾ ਰਹੇ ਹਾਂਗੇ, ਅੱਗੇ ਵੀ ਡੋਸਾ ਹੀ ਖਾਵਾਂਗੇ ਸਾਊਥ ਦੇ।
ਜੇ ਵੀ ਡੋਸੇ ਖਾਵਾਂਗੇ।
ਤੇ ਇਹ ਸਾਹਮਣੇ ਹੈਗਾ ਟੈਂਪਲ, ਇਹਨੂੰ ਬਿਗ ਟੈਂਪਲ ਦੇ ਨਾਂ ਦੇ ਨਾਲ ਜਾਣਦੇ ਆ। ਚੋਲਾ ਡਾਇਨੈਸਟੀ ਹੁੰਦੀ ਸੀ ਹਨਾ, ਜਿਹੜਾ ਚੋਲਾ ਸਾਮਰਾਜ ਉਹ ਸਮੇਂ 'ਚ ਬਣਿਆ ਹੋਇਆ। ਸਾਊਥ ਵਾਲਿਆਂ ਤੇ ਲੱਗੇ ਹੋਏ ਬੋਰਡ ਤੇ ਆ ਬਾਈ ਦਾ ਯਾਰ ਗਾਣਾ ਆ ਰਿਹਾ ਹੈਗਾ, ਠੀਕ ਆ, ਆਹ ਗਾਣੇ ਦਾ ਨਾਂ ਹੈਗਾ, ਦੇਖ ਲਓ, ਲਿਖ ਲਓ ਤੇ ਸਪੋਰਟ ਜ਼ਰੂਰ ਕਰੋ, ਠੀਕ ਆ ਬਾਈ ਨੂੰ। ਤੇ ਜਾ ਕੇ ਥੋੜਾ ਟਾਈਮ ਅੱਧਾ ਘੰਟਾ ਢੂਹੀ ਸਿੱਧੀ ਜ਼ਰੂਰ ਕਰਨੀ ਹੈਗੀ ਕਮਰੇ 'ਚ, ਤੇ ਫਿਰ ਉਹੀ ਚੱਕ ਕੇ ਬੰਨ ਕੇ ਬੈਗ
ਤੂੰ ਇਹ ਕੁੱਤੇ ਕਰਦੇ ਕਬੀਲਦਾਰੀ।
ਹੋਰ ਤੇ ਥੱਕ ਗਏ ਯਾਰ ਸੱਚੀ ਦੱਸੀ ਚਲਾ ਚਲਾ ਕੇ ਮੋਟਰਸਾਈਕਲ, ਹੁਣ ਤਾਂ ਲੱਗਦਾ ਇਹ ਸੋਹਣੇ ਰੰਗ ਦੇ ਨਾਲ, ਪਰ ਸਾਨੂੰ ਇੱਕ ਔਖਾ ਹੋਣ ਲੱਗ ਗਿਆ ਸੀ। ਹੁਣ ਸਾਊਥ ਉਧਰਲੇ ਪਾਸੇ ਜਾਂਦੇ, ਜਿਵੇਂ ਜਿਵੇਂ ਸਾਊਥ ਨੂੰ ਜਾਈ ਜਾ ਰਹੇ ਸੀ, ਅੰਦਰ ਹੋਰ ਡੀਪ ਜਾਈ ਜਾਂਦੇ ਸੀਗੇ, ਰੋਟੀ ਮਿਲਣੀ ਬੰਦ ਹੋ ਗਈ। ਮਿਲ ਰਿਹਾ ਸੀ ਬਸ ਡੋਸਾ ਡੋਸਾ ਡੋਸਾ, ਤੇ ਡੋਸਾ ਖਾ ਖਾ ਕੇ ਸੱਚੀ ਢਿੱਡ ਡੋਸੇ ਵਰਗਾ ਹੋ ਗਿਆ।
ਢਾਬੇ ਵਾਲੇ ਬਾਈ ਨਾਲ ਪੰਦਰਾਂ ਵੀਹ ਮਿੰਟ ਖੱਜਲ ਹੋਣ ਤੋਂ ਖੱਜਲ ਹੋ ਕੇ ਆਰਡਰ ਦੇਣ ਤੋਂ ਬਾਅਦ ਆ ਡੋਸਾ ਮਿਲਿਆਗਾ, ਤੇ ਡੋਸੇ ਦੇ ਵਿੱਚ ਉਹਨੂੰ ਨਾਨ ਸਪਾਈਸੀ ਕਿਹਾ ਸੀ ਵੀ ਸਪਾਈਸੀ ਘੱਟ ਰੱਖੇ, ਉਹਨੂੰ ਕੱਲਾ ਸਪਾਈਸੀ ਸੁਣ ਗਿਆ। ਮਿਰਚਾਂ ਹੁਣ ਐ ਚੁਗ ਚੁਗ ਸਾਹਮਣੇ ਆ, ਕੰਮ ਦਾ ਮਤਲਬ ਨਹੀਂ ਸਮਝਿਆ ਉਹ, ਕਿਉਂਕਿ ਬਸ ਉਹਨੂੰ ਕੱਲਾ ਮੈਂ ਇੰਨੇ ਬੋਲਿਆ ਸੀ ਵਨ ਅਨੀਅਨ ਡੋਸਾ ਸਪਾਈਸੀ ਕੱਪ, ਉਹ ਕੰਮ ਉਹਦੇ ਪੱਲੇ ਨਹੀਂ ਪਿਆ ਤੇ ਉਹਨੇ ਚੱਕ ਤੇ ਮਿਰਚਾਂ ਦੇ ਫੱਟੇ।
ਕੰਮ ਦਾ ਮਤਲਬ ਸਮਝੇ ਨਹੀਂ। ਸਪਾਈਸੀ
ਕਿਵੇਂ ਆਉਂ ਖਾਣ ਚ? ਸਾਊਥ ਇੰਡੀਅਨ ਆ ਗਿਆ ਹੁਣ ਤਾਂ, ਇਹਦਾ ਅਸਲੀ ਫਲੇਵਰ ਆ ਗਿਆ ਡੋਸੇ ਦਾ।
ਠੀਕ ਹੈ, ਸਵਾਦ ਆ।
ਹੁਣ ਆਹ ਡੋਸੇ, ਇਡਲੀ, ਸਾਂਬਰ, ਬੜਾ ਪਾਓ, ਇਹੀ ਕੁਝ ਮਿਲਣਾ ਆਪਾਂ ਨੂੰ ਅੱਜ ਤੜਕੇ ਤੜਕੇ। ਪਹਿਲੇ ਡੋਸੇ ਨਾਲ ਸ਼ੁਰੂਆਤ ਸਾਊਥ ਇੰਡੀਆ ਦੀ।
ਰੋਟੀ ਤੁਹਾਨੂੰ ਪਤਾ ਵੀ ਰੋਟੀ ਸਵੇਰੇ ਸਵੇਰੇ ਇੱਥੇ ਕਿਤੇ ਮਿਲਦੀ ਨਹੀਂ, ਡੋਸੇ ਮਿਲਦੇ ਨੇ। ਤੇ ਬਾਈ ਤੋਂ ਨਹੀਂ ਨਹੀਂ ਕਟੋਰੀ, फिर बिना कटोरी के नहीं खाए, कुछ तो ला के दो।
बाकी तो खा रहे हैं, हम नहीं खाते ना।
हम खा नहीं सकते बिना कटोरी के। होगी यार, छोटी कटोरी तो होगी।
चटनी में थोड़ा थोड़ा डालेगा, साइड में डालेगा।
ओ यार वो बात ही नहीं बनती है यार, कटोरी नहीं है।
तो रोटी तो है, रोटी दूसरी सर्व करते हैं।
पक्की बात। रोटी के लिए सब्जी कहाँ डालते हो?
बड़ा वाला बाउल,
फिर आगे
वो बड़ा वाला बाउल।
ਹੈ ਨਹੀਂ ਬਾਈ ਇਹਨਾਂ ਕੋਲ ਕਟੋਰੀ। ਇਹ ਹੋਰਾਂ ਦੇ ਹੋਟਲ 'ਚ ਨਹੀਂ ਹੈਗੀ ਸੀ ਯਾਰ, ਕੌਲੀ ਹੀ ਨਹੀਂ ਹੈਗੀ ਸਾਰੇ ਹੋਟਲ 'ਚ। ਤੇ ਆ ਸਾਈਡ ਤੇ ਬਾਈ ਪੁਦੀਨੇ ਦੀ ਚਟਨੀ ਪਾ ਗਿਆ, ਇੱਧਰ ਸਾਂਬਰ ਪਾ ਗਿਆ।
ਰਾਤ ਵੀ ਆਪਾਂ ਡੋਸਾ ਖਾ ਕੇ ਗਏ ਸੀ, ਹੁਣ ਵੀ ਡੋਸਾ ਹੀ ਖਾ ਰਹੇ ਹਾਂਗੇ, ਅੱਗੇ ਵੀ ਡੋਸਾ ਹੀ ਖਾਵਾਂਗੇ।
ਇਹ ਵੀ ਡੋਸੇ ਹੀ ਖਾਵਾਂਗੇ।
ਇਸ ਸਫ਼ਰ ਦੇ ਨਾਲ ਜੁੜੀਆਂ ਯਾਦਾਂ ਤਾਂ ਬਹੁਤ ਨੇ, ਪਰ ਸਭ ਤੋਂ ਜਿਹੜੀ ਸੋਹਣੀ ਯਾਦ ਆ ਉਹ ਇਹੀ ਆ ਕਿ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਜਾ ਕੇ ਸਮੁੰਦਰ ਦੇਖਿਆ।
ਤੇ ਆਪਾਂ ਜ਼ਿੰਦਗੀ 'ਚ ਕਦੇ ਨਾ ਬੀਚ ਨਹੀਂ ਦੇਖੀ ਸੀ, ਤੇ ਸਾਨੂੰ ਸਾਨੂੰ ਚਾਅ ਚੜਿਆ ਪਿਆ। ਅੱਜ ਨਾ ਅਸੀਂ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਬੀਚ ਦੇਖਣ ਚੱਲੇ ਆ।
ਪਹੁੰਚ ਗਏ ਸਮੁੰਦਰੀ ਕੰਢੇ ਤੇ। ਸਾਹਮਣੇ ਦਿਖ ਰਿਹਾ ਆਪਾਂ ਨੂੰ ਵੱਡਾ ਇਹ ਟੋਭਾ, ਇਹ ਦਿਖਦਾ ਸਮੁੰਦਰ, ਕਿਲੋਮੀਟਰਾਂ 'ਚ ਫੈਲੀ ਹੋਈ ਆ ਇਹ ਭਾਰਤ ਦਾ ਸਭ ਤੋਂ ਜਿਹੜੀ ਵੱਡੀ ਬੀਚ ਸਮਝਿਆ। ਚੇਨਈ ਤੋਂ ਚੱਲ ਕੇ ਪੌਂਡੂਚੇਰੀ ਹੁੰਦੇ ਹੋਏ ਅਸੀਂ ਉਹ ਥਾਂ ਤੇ ਵਾਗੇ ਜਿੱਥੋਂ ਦੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਹੁੰਦੇ ਹੋਏ ਅੱਗੇ ਸਗਲਾ ਦੀਪ, ਜਾਂ ਅੱਜ ਦੀ ਭਾਸ਼ਾ ਦੇ ਵਿੱਚ ਆਪਾਂ ਸ਼੍ਰੀਲੰਕਾ ਕਹਿ ਦਿੰਦੇ ਹਾਂ ਜਿਹਨੂੰ, ਸ਼੍ਰੀਲੰਕਾ ਨੂੰ ਗਏ ਸੀਗੇ। ਰਾਮੇਸ਼ਵਰਮ ਪਹੁੰਚ ਗਏ ਸੀ। ਰਾਮੇਸ਼ਵਰਮ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਨਾਲ ਹੀ ਅਸੀਂ ਪਹੁੰਚੇ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਦੇ ਘਰ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਕਿਉਂਕਿ ਉਹ ਸਾਊਥ ਦੇ ਸੀਗੇ, ਰਾਮੇਸ਼ਵਰਮ ਦੇ ਸੀ। ਉਹਨਾਂ ਦਾ ਘਰ ਦੇਖਿਆ ਤੇ ਅੱਗੇ ਚੱਲਦੇ ਚੱਲਦੇ ਬਿਲਕੁਲ ਆਖਰੀ ਉਸ ਪੜਾਅ ਤੇ ਜਾ ਕੇ ਪਹੁੰਚ ਗਏ ਜਿੱਥੇ ਜਾ ਕੇ ਇੰਡੀਆ ਮੁੱਕ ਜਾਂਦਾਗਾ। ਤੇ ਬਸ ਉੱਥੇ ਜਿੱਥੋਂ ਰਾਮਚੰਦਰ ਜੀ ਰਾਮ ਸੇਤੂ ਪੁਲ ਬਣਾ ਕੇ ਕਹਿੰਦੇ ਆ ਵੀ ਸ਼੍ਰੀਲੰਕਾ ਨੂੰ ਗਏ ਸੀ। ਸ਼੍ਰੀਲੰਕਾ ਬਸ ਉੱਥੋਂ ਅਠਾਰਾਂ ਕਿਲੋਮੀਟਰ ਰਹਿ ਜਾਂਦਾ ਤੇ ਤੁਹਾਨੂੰ ਸ਼੍ਰੀਲੰਕਾ ਦੀ ਰੋਮਿੰਗ ਦੇ ਮੈਸੇਜ ਉੱਥੇ ਖੜ ਕੇ ਆਉਣ ਲੱਗ ਜਾਂਦੇ ਆ ਵੀ ਤੁਹਾਡੇ ਮੋਬਾਈਲ ਨੇ ਸ਼੍ਰੀਲੰਕਾ ਦੇ ਜਿਹੜੇ ਨੈਟਵਰਕ ਆਗੇ ਉਹ ਫੜ ਲਿਆ ਗਏ। ਬਿਲਕੁਲ ਉੱਥੋਂ ਜਾ ਕੇ ਨਾ ਇੱਕ ਐਂ ਸੜਕ ਮੁੜਦੀ ਹੈਗੀ, ਅਸ਼ੋਕ ਸਤੰਭ ਲੱਗਿਆ ਹੋਇਆ ਉੱਥੇ, ਉਹਦੇ ਉੱਪਰ ਐ ਸੜਕ ਮੁੜਦੀ ਐ ਹੁੰਦਾ ਵੀ ਕਿਸੇ ਪਾਸੇ ਇੱਕ ਪੂਰੀ ਇਹ ਦੁਨੀਆ ਇਹ ਤੋਂ ਅੱਗੇ ਖਤਮ ਹੋ ਰਹੀ ਆ। ਇਹ ਆ ਨਾ, ਆਹ ਦੇਖ ਲਓ, ਸ਼੍ਰੀਲੰਕਾ ਦੀ ਰੋਮਿੰਗ ਦਾ ਮੈਸੇਜ ਆ ਗਿਆ, welcome to Sri Lanka.
ਆਹ ਜਿਹੜਾ ਹੁਣ ਸਾਹਮਣੇ ਤੁਸੀਂ ਲੱਗਿਆ ਹੋਇਆ ਅਸ਼ੋਕ ਸਤੰਭ, ਜਿਹਨੂੰ ਅਸ਼ੋਕਾ ਸਤੰਭ ਵੀ ਕਹਿੰਦੇ ਨੇ ਹਨਾ, ਸ਼ੇਰ ਬਣੇ ਹੁੰਦੇ ਹੈਗੇ, ਉਹ ਇੱਥੇ ਲੱਗਿਆ ਹੋਇਆ। ਇਹ ਇੰਡੀਆ ਦਾ ਇੱਥੇ ਲਾਸਟ ਪੁਆਇੰਟ ਆ, ਇੰਡੀਆ ਇੱਥੇ ਮੁੱਕ ਜਾਂਦਾ।
ਰਾਮੇਸ਼ਵਰਮ ਤੋਂ ਚੱਲ ਕੇ ਅਸੀਂ ਪਹੁੰਚ ਗਏ ਸੀ ਕੰਨਿਆਕੁਮਾਰੀ। ਦੁਨੀਆ ਦੇ ਵਿੱਚ ਹੋਰ ਥਾਵਾਂ ਤਾਂ ਬਹੁਤ ਸੋਹਣੀਆਂ ਹੋਣਗੀਆਂ, ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਕੰਨਿਆਕੁਮਾਰੀ ਹੀ ਲੋਕ ਇੰਨਾ ਕਿਉਂ ਜਾਂਦੇ ਆ, ਕੰਨਿਆਕੁਮਾਰੀ ਦੇ ਵਿੱਚ ਖਾਸ ਕੀ ਆ ਐਡਾ। ਕੰਨਿਆਕੁਮਾਰੀ ਦੇ ਵਿੱਚ ਤੁਸੀਂ ਕਿਤੇ ਵੀ ਖੜ ਜਾਓ, ਭਾਵੇਂ ਕਿਸੇ ਚੌਥੇ ਮੰਜ਼ਲ ਤੇ ਜਾ ਕੇ ਛੱਤ ਤੇ ਖੜ ਜਾਓ ਜਾਂ ਥੱਲੇ ਖੜ ਜਾਓ, ਸਮੁੰਦਰ ਤੁਹਾਨੂੰ ਚਾਰੇ ਪਾਸੇ ਦਿਖੂਗਾ ਤੇ ਚਾਰੇ ਪਾਸੇ ਸਮੁੰਦਰ ਤੁਹਾਨੂੰ ਐ ਲੱਗੂ ਵੀ ਸਾਡੇ ਨਾਲੋਂ ਪੰਦਰਾਂ ਵੀਹ ਫੁੱਟ ਉੱਚਾ ਸਮੁੰਦਰ ਹੈਗਾ। ਜਿਹੜੇ ਬੰਦੇ ਨੂੰ ਆਪਣੇ ਵਰਗੇ ਨੂੰ ਸਮੁੰਦਰ ਦੇਖਣ ਦੀ ਆਦਤ ਹੈ ਨਹੀਂ ਨਾ, ਦਿਲ ਦਾ ਹਿਲਾ ਦਿੰਦਾ ਸਮੁੰਦਰ ਉੱਥੋਂ ਦਾ।
ਇਕਲੌਤਾ ਇਹੋ ਜਿਹਾ ਸ਼ਹਿਰ ਆ ਜਿਹਦੇ ਵਿੱਚ ਜਿੱਥੇ ਵੀ ਤੁਸੀਂ ਖੜ ਕੇ ਦੇਖ ਲਓ, ਤੁਹਾਨੂੰ ਇਹ ਲੱਗੂਗਾ ਸਮੁੰਦਰ ਤੁਹਾਡੇ ਨਾਲੋਂ ਵੀਹ ਫੁੱਟ ਉੱਚਾ ਖੜਾ ਹੈਗਾ। ਇਧਰਲੇ ਪਾਸੇ ਆਪਣੇ ਜੇ ਮਾਹੌਲ ਵੀ ਦਿੰਦਾ ਨਾ, ਤਾਂ ਉਹ ਦੇਖ ਲਓ ਜਿਵੇਂ ਪਹਾੜ ਹੁੰਦਾ ਸਮੁੰਦਰ, ਜਿਵੇਂ ਪਿੱਛੇ ਵੀ ਤੁਹਾਨੂੰ ਸ਼ਾਟ ਦਿਖਾਇਆ ਗਏ, ਇੱਥੇ ਐਂ ਲੱਗਦਾ ਵੀ ਸਮੁੰਦਰ ਖੜਾ ਹੈਗਾ ਮੂਹਰੋਂ। ਬਹੁਤ ਯਾਰ ਜ਼ਿਆਦਾ ਮਤਲਬ ਜਿਹੜਾ ਇਹ ਸ਼ਹਿਰ ਦੇ ਵਿੱਚ ਘੈਂਟ ਵੀ ਹੋਇਆ। ਚਾਰੇ ਪਾਸੋਂ ਤੁਹਾਨੂੰ ਇੱਕ ਪੁਆਇੰਟ ਆ, ਸੈਂਟਰ 'ਚ ਚੌਂਕ ਹੈਗਾ, ਉੱਥੇ ਤਾਂ ਤੁਹਾਨੂੰ ਚਾਰੇ ਪਾਸੋਂ ਸਮੁੰਦਰ ਦੀਦਾ ਹੈਗਾ। ਐਂ ਦਾ ਇਹ ਸ਼ਹਿਰ। ਤੇ ਹੁਣ ਇੱਥੇ ਇਹ ਵੀ ਰੌਲਾ ਥੋੜਾ ਜਿਹਾ ਹੈਗਾ ਵੀ ਆਪਣਾ ਦੋ ਕੁ ਵਜੇ ਇਹ ਰੋਟੀ ਪਾਣੀ ਬੰਦ ਕਰ ਦਿੰਦੇ ਆ। ਸਾਨੂੰ ਲੱਗੀ ਵੀ ਭੁੱਖ, ਹੁਣ ਅਸੀਂ ਖਾਣ ਨੂੰ ਦੇਖਦੇ ਆ ਕੁਛ।
ਇਹ ਹੁੰਦਾ ਵੀ ਪਤਾ ਨਹੀਂ ਇਹ ਕਿਹੜੇ ਟਾਈਮ ਚੜ੍ਹ ਕੇ ਆ ਜੇ ਮਿੱਤਰਾ ਭੱਜ ਲਾ ਇੱਥੋਂ। ਸਮੁੰਦਰ ਦੀ ਉਚਾਈ ਤੁਹਾਨੂੰ ਦਿਖੂਗੀ ਚਾਰੇ ਪਾਸੇ, ਪਰ ਜੋ ਸਮੁੰਦਰ ਪਰ ਜੋ ਸੂਰਜ ਦਾ ਉੱਥੋਂ ਸਮੁੰਦਰ ਦੇ ਵਿੱਚੋਂ ਚੜ੍ਹਨ ਦਾ ਤੇ ਛਿਪਣ ਦਾ ਜਿਹੜਾ ਨਜ਼ਾਰਾ ਗਾ, ਉਹ ਮੇਰੇ ਕੋਲੇ ਤਾਂ ਸ਼ਬਦ ਹੈ ਨਹੀਂ ਜਿਹੜੇ ਨਾਲ ਬਿਆਨ ਕਰ ਲਾਂ। ਬਾਕੀ ਤੁਸੀਂ ਵੀਡੀਓ ਦੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ।
ਲਓ ਬਈ, ਇੰਤਜ਼ਾਰ ਦੀਆਂ ਘੜੀਆਂ ਖਤਮ ਕਰਾਉਂਦਾ ਹੋਇਆ ਸੂਰਜ ਬਾਈ ਆ ਗਿਆ। ਉਹ ਸਾਹਮਣੇ ਤੁਹਾਨੂੰ ਬੱਦਲਾਂ ਦੇ ਪਾਰ ਦਾ ਮਾਹੌਲ, ਬੱਦਲਾਂ ਦੇ ਵਿੱਚ ਦੀ ਥੋੜਾ ਥੋੜਾ ਤੁਹਾਨੂੰ ਦਿਖਣ ਲੱਗ ਗਿਆ। ਬੱਦਲਾਂ ਦਾ ਨਜ਼ਾਰਾ ਦੇਖ ਲਓ, ਚਾਰੇ ਪਾਸੇ ਜਿਹੜਾ ਮਾਹੌਲ ਹੈਗਾ ਉਹ ਲਾਲ ਲਾਲ ਕਰਤਾ। ਜੇ ਥੋੜਾ ਜਿਹਾ ਕੈਮਰਾ ਥੱਲੇ ਨੂੰ ਕਰਾਂ ਨਾ, ਤਾਂ ਸਮੁੰਦਰ ਦਾ ਨਜ਼ਾਰਾ ਵੀ ਦੇਖ ਲਓ ਜਿਹੜਾ ਉਹਨਾਂ ਨੇ ਖਰਾਬ ਕਰਤਾ। ਆਏ ਸਮੁੰਦਰ ਵੀ ਲਾਲ ਲਾਲ ਗਿਆ ਸੀ ਬਾਈ, ਵਿੱਚ ਥੱਲੇ ਨਾ ਗਿਆ ਸੀਗਾ, ਸਾਰਿਆਂ ਨੇ ਹੁਣ ਗਾਲਾਂ ਖਾਈ ਜਾਂਦਾ ਥੱਲੇ ਵਗ ਗਿਆ ਸੀ ਬਾਈ। ਪਹਿਲਾਂ ਵੀ ਇਹਦੇ ਪੈਰਾਂ ਥੱਲੇ ਅੱਗ ਜੀ ਮੱਚੀ ਜਾਂਦੀ ਸੀ ਖਾਸੀ ਬੈਠੇ, ਹੁਣ ਬਹਿ ਗਿਆ ਟਿੱਕੇ ਜੇ ਆ ਚਿੱਟੇ ਝੱਗਿਆ ਦਾ ਵੀ। ਇੱਧਰ ਚੜ ਗਿਆ ਸੂਰਜ, ਸੂਰਜ ਚੜ੍ਹਦੇ ਨਾਲ ਜਿਹੜਾ ਚਿੱਟੇ ਝੱਗੇ ਵਾਲਾ ਬਾਈ ਸੀ ਉਹ ਵੀ ਆਪਦਾ ਦਿਨ ਚੜਾ ਕੇ ਚੰਦ ਚੜਾ ਕੇ ਇੱਥੇ ਤੁਰ ਗਿਆ।
ਸਾਰੇ ਇਹ ਨਜ਼ਾਰੇ ਦੇਖ ਕੇ ਕੰਨਿਆਕੁਮਾਰੀ ਤੋਂ ਮੋਟਰਸਾਈਕਲਾਂ ਨੂੰ ਟ੍ਰੇਨ ਤੇ ਲੱਦ ਕੇ ਲੁਧਿਆਣੇ ਪਹੁੰਚ ਗਏ। ਇਹ ਸਫ਼ਰ ਹੈ ਜਿਹੜਾ ਇੱਕ ਇੱਥੇ ਹੀ ਖਤਮ ਹੁੰਦਾ। ਪੰਜਾਬ ਤੋਂ ਕੰਨਿਆਕੁਮਾਰੀ ਤੱਕ ਪਹੁੰਚਣ ਵਾਲੇ ਜਿਹੜੇ ਭਾਈ ਰਾਈਡਰ ਆ ਗਏ, ਜਿਹੜੇ ਘੁੰਮਣ ਵਾਲੇ ਆ ਗਏ, ਉਹਨਾਂ ਦੇ ਵਿੱਚ ਆਪਾਂ ਵੀ ਆਪਦਾ ਨਾਂ ਸ਼ਾਮਲ ਕਰਾ ਲਿਆ ਵੀ ਭਾਈ ਅਸੀਂ ਵੀ ਪੰਜਾਬ ਤੋਂ ਕੰਨਿਆਕੁਮਾਰੀ ਘੁੰਮ ਕੇ ਆਏ ਹੋਏ ਆ। ਬਾਕੀ ਸਾਰੀ ਜਿਹੜੀ ਵੀਡੀਓਜ਼ ਆ ਗਈਆਂ ਹਨਾ, ਉਹ ਜਾ ਕੇ ਚੈਨਲ ਤੇ ਜ਼ਰੂਰ ਦੇਖ ਲਿਓ। ਕੱਲੀ ਕੱਲੀ ਵੀਡੀਓ ਤੁਹਾਨੂੰ ਡਿਟੇਲਡ ਵੀਡੀਓ ਥਾਵਾਂ ਦੇ ਨਾਲ ਨਾਲ ਉਹ ਸਾਰਾ ਕੁਝ ਤੁਹਾਨੂੰ ਜਾ ਕੇ ਆਪਣੇ ਚੈਨਲ ਤੇ ਮਿਲ ਜਾਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਨਹੀਂ ਕੀਤਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਲਾਈਕ ਜ਼ਰੂਰ ਕਰ ਦਿਓ ਜੇਕਰ ਹਜੇ ਤੱਕ ਨਹੀਂ ਕੀਤੀ। ਐਂਡ ਤੱਕ ਵੀਡੀਓ ਦੇਖ ਰਹੇ ਹੋ, ਲਾਈਕ, ਕਮੈਂਟ, ਸ਼ੇਅਰ, ਇਹ ਤਿੰਨੇ ਚੀਜ਼ਾਂ ਕਰ ਦਿਆ ਕਰੋ ਆਪਦੇ ਆਪ। ਤੇ ਨਵੇਂ ਸਫ਼ਰ ਆਪਾਂ ਬਹੁਤ ਜਲਦੀ ਸ਼ੁਰੂ ਕਰਾਂਗੇ, ਪੋਸਟ ਦੇ ਵਿੱਚ ਗੱਲਬਾਤ ਕਰਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਜਾਣੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਰਹੋ।